ਐਡਮਿਨਿਸਟ੍ਰੇਸ਼ਨ ਦੀ ਮੀਟਿੰਗ ਲਈ ਹੈ ਅੰਮ੍ਰਿਤਸਰ ਦੀਆਂ ਮੁਸ਼ਕਿਲਾਂਤ ਨੂੰ ਲੈ ਕੇ ਐਮਪੀ ਬੰਤੂ ਬਾਦ ਇਹ ਪਹਿਲੀ ਮੀਟਿੰਗ ਹੈ ਜਿਹਦੇ ਵਿੱਚ ਕਮਿਸ਼ਨਰ ਕਾਰਪੋਰੇਸ਼ਨ ਅਪਰੂਵਮੈਂਟ ਟਰਸਟ ਪੋਲੂਸ਼ਨ ਡਿਪਾਰਟਮੈਂਟ ਇਰੀਗੇਸ਼ਨ ਡਿਪਾਰਟਮੈਂਟ ਪੰਚਾਇਤੀ ਰਾਜ ਸਾਰੇ ਡਿਪਾਰਟਮੈਂਟ ਜਿਹੜੇ ਮਾਜੂਦ ਡੀਸੀ ਸਾਹਿਬ ਦੇ ਅ ਅਧਿਕਾਰ ਖੇਤਰ ਅਸੀਂ ਇਹ ਮੀਟਿੰਗ ਡੀਸੀ ਸਾਹਿਬ ਦੇ ਨਾਲ ਐਡੀਸੀ ਸਾਹਿਬ ਡਿਵੈਲਪਮੈਂਟ ਔਰ ਜਨਰਲ ਦੋਨਾਂ ਦੇ ਨਾਲ ਲਾ ਕੇ ਕੀਤੀ ਹੈ ਇਦੇ ਚ ਅਹਿਮ ਮੁੱਦਾ ਜਿਹੜਾ ਆ ਇੱਕ ਕਾਰਪੋਰੇਸ਼ਨ ਦੇ ਨਾਲ ਸੰਬੰਧਿਤ ਜਿਹੜਾ ਸਫਾਈ ਦਾ ਬਹੁਤ ਬੁਰਾ ਹਾਲਾਤ ਨੇ ਉਹਨੂੰ ਲੈ ਕੇ ਚਰਚਾ ਹੋਈ ਹੈ ਸੀਵਰੇਜ ਵਾਟਰ ਸਪਲਾਈ ਨੂੰ ਲੈ ਕੇ ਚਰਚਾ ਹੋਈ ਹੈ ਜਿਹਦੇ ਚ ਜਿਹੜੀ ਫਾਈਨੈਂਸ਼ੀਅਲ ਮੁਸ਼ਕਲ ਹੈ ਕਾਰਪੋਰੇਸ਼ਨ ਦੀ ਉਹ ਵੀ ਚਰਚਾ ਚ ਰਹੀ ਹੈ ਕਿਉਂਕਿ ਫਾਈਨੈਂਸ਼ੀਅਲ ਵਿੱਤ ਕਮਿਸ਼ਨ ਵੀ ਕਿਉਂਕਿ ਹਾਊਸ ਪਿਛਲੇ 2 ਸਾਲ ਤੋਂ ਬਣਿਆ ਨਹੀਂ ਇਸ ਕਰਕੇ ਵਿੱਤ ਕਮਿਸ਼ਨ ਜਿਹੜਾ ਮਹੀਨੇ ਦਾ ਕਰੀਬ 5 ਕਰੋੜ ਰੁਪਏ ਕਾਰਪੋਰੇਸ਼ਨ ਨੂੰ ਮਿਲਦਾ ਸੀ ਉਹ ਵੀ ਮਿਲਣਾ ਬੰਦ ਹੋ ਗਿਆ ਹੈ ਸੈਂਟਰ ਗਵਰਨਮੈਂਟ ਨੇ ਬੰਦ ਕਰਤਾ ਹੈ। ਔਰ ਜਿਹੜੇ ਕਾਰਪੋਰੇਸ਼ਨ ਦੇ ਸਰਸ ਹੈ ਉਹ ਵੀ ਬਹੁਤ ਲਿਮਟਿਡ ਨੇ। ਜਿਹੜੀ ਲਿਫਟਿੰਗ ਕਰਦੀ ਹੈ ਕੂੜਾ ਕੰਪਨੀ ਉਹ ਵੀ ਫੰਡ ਦੇ ਘੱਟ ਹੋਣ ਕਰਕੇ ਜਾਂ ਉਹਨਾਂ ਦੇ ਕਈ ਮੁਸ਼ਕਿਲਾਂ ਨੇ ਉਹ ਵੀ ਕੰਮ ਨਹੀਂ ਕਰ 파 ਰਹੇ। ਸਾਰੀਆਂ ਚੀਜ਼ਾਂ ਤੇ ਚਰਚਾ ਕੀਤੀ ਹੈ ਕਿ ਸਾਡਾ ਕੰਮ ਹੈ ਕਾਰਪੋਰੇਸ਼ਨ ਦਾ ਕੰਮ ਹੈ ਲੋਕਾਂ ਨੂੰ ਸਾਫ ਸੁਥਰਾ ਪਾਣੀ ਸੀਵਰੇਜ ਔਰ ਵਾਟਰ ਸਪਲਾਈ ਮੁਹਈਆ ਕਰਾਉਣਾ। ਔਰ ਇਹ ਮੀਟਿੰਗ ਦਾ ਅਜੰਡਾ ਜਿਹੜਾ ਹੈ ਅਸੀਂ ਅਡੀ ਸਾਹਿਬ ਨੂੰ ਕਿਹਾ ਕਿ ਸਰਕਾਰ ਨਾਲ ਜਾ ਕੇ ਡਿਸਕਸ ਕਰਨ ਔਰ ਤਰੰਤ ਇਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨ ਕਿਉਂਕਿ ਅੱਜ ਜੋ ਹਾਲਾਤ ਬਣੇ ਪਏ ਨੇ ਸ਼ਹਿਰ ਦੇ ਵਿੱਚ ਬਹੁਤ ਮਾੜੇ ਨੇ ਸਾਨੂੰ ਡਰ ਹੈ ਕਿ ਜਿਸ ਤਰੀਕੇ ਦੇ ਨਾਲ ਗੰਦਗੀ ਹੈ ਜਿਸ ਤਰੀਕੇ ਦੇ ਨਾਲ ਸ਼ਹਿਰ ਦੇ ਵਿੱਚ ਚੂਹਿਆਂ ਦਾ ਪਰਵਾੜ ਹੈ ਮੈਨੂੰ ਤੇ ਡਰ ਹੈ ਕਿ ਕਿਤੇ ਪਲੇਗ ਨਾ ਸ਼ਹਿਰ ਚ ਫੈਲੇ ਕਿਤੇ ਬਿਮਾਰੀ ਨਾ ਬਿਮਾਰੀਆਂ ਨਾ ਕੋਈ ਫੈਲਣ ਇਸ ਕਰਕੇ ਮੈਂ آگਾਹ ਕੀਤਾ ਹੈ ਕਾਰਪੋਰੇਸ਼ਨ ਨੂੰ ਕਿ ਕਾਰਪੋਰੇਸ਼ਨ ਇਹਦਾ ਧਿਆਨ ਰੱਖੇ ਇਹਦੇ ਤੇ ਤੁਰੰਤ ਕੋਈ ਐਕਸ਼ਨ ਪਲਾਨ ਤਿਆਰ ਕਰੇ ਤਾਂ ਕਿ ਲੋਕਾਂ ਨੂੰ ਇਸ ਤੋਂ ਬਚਾਇਆ ਜਾ ਸਕੇ। ਤੁੰਗਟਾਵ ਦਾ ਡਰੇਨ ਦਾ ਮੁੱਦਾ, ਭਗਤਾਵਾਲੀ ਡਰੇਨ ਦਾ ਮੁੱਦਾ ਔਰ ਮਾਨਾ ਵਾਲੀ ਡਰੇਨ ਦਾ ਮੁੱਦਾ। ਜਿੱਥੇ ਪਲੂਟਿਡ ਵਾਟਰ ਜਿਹੜਾ ਪੈ ਰਿਹਾ ਉਹਦੇ ਨਾਲ ਸੰਬੰਧਿਤ ਕੰਮਾਂ ਦੇ ਉੱਤੇ ਚਰਚਾ ਵੀ ਕੀਤੀ ਗਈ ਹੈ ਵੀ ਇਹਦਾ ਕਿਵੇਂ ਕੰਮ ਹੱਲ ਹੋਊਗਾ। ਉਹਦੇ 'ਚ ਤੁੰਗਟਾਵ ਡਰੇਨ ਦਾੜਾ ਪ੍ਰੋਜੈਕਟ ਬਣਿਆ ਸੀ। ਉਹਦੇ 'ਚ ਕਿਉਂਕਿ ਸੈਂਟਰ ਗਵਰਨਮੈਂਟ ਦੀ ਟੀਮ ਆਈ ਸੀ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਇਹ ਜਿਹੜਾ ਇਹਨਾਂ ਨੇ ਪਲਾਨ ਦਿੱਤਾ ਹੈ ਉਹ ਤੇ ਸਿਰਫ ਪਾਣੀ ਅੱਗੇ ਲੈ ਕੇ ਜਾਂਦਾ ਦਿੱਤਾ ਹੈ ਪਾਣੀ ਨੂੰ ਸਾਫ਼ ਕਰਨ ਦਾ ਪਲਾਨ ਨਹੀਂ ਹੈਗਾ ਉਹਦੇ ਤੇ ਮਤਲਬ ਪ੍ਰੋਮਟਰਸ ਤੇ ਜਿਹੜੇ ਐਸ ਸੀਓਜ਼ 앉ੇ ਤੇ ਔਰ ਕਾਰਪੋਰੇਸ਼ਨ ਸੀ ਪੋਲੂਸ਼ਨ ਡਿਪਾਰਟਮੈਂਟ ਸੀ ਉਹਨਾਂ ਸਾਰਿਆਂ ਨੇ ਚਰਚਾ ਹੋਈ ਹੈ ਕਿ ਇਹਨੂੰ ਕੁਝ ਸਰਚ ਕਰਕੇ ਇਹਦੇ ਟ੍ਰੀਟਮੈਂਟ ਪਲਾਂਟ ਲਾ ਕੇ ਪਾਣੀ ਦੇ ਤਾਂ ਕਿ ਪਾਸ ਸਾਫ਼ ਪਾਣੀ ਜਿਹੜਾ ਆ ਉਹਨੂੰ ਅੱਗੇ ਕੀਤਾ ਜਾਵੇ ਔਰ ਡੇਰੀਆਂ ਜਿਹੜੀਆਂ ਨੇ ਉਹਨਾਂ ਦਾ ਪ੍ਰਬੰਧ ਕੋ ਕੀਤਾ ਜਾਵੇਗਾ ਉਹਨਾਂ ਨੂੰ ਕਿਵੇਂ ਅਲੱਗ ਕਰਨਾ ਹੈ ਸੋ ਉਹਦੇ ਤੇ ਪ੍ਰੋਜੈਕਟ ਜਿਹੜਾ ਆ ਇਹਨਾਂ ਨੂੰ ਤੁਰੰਤ ਕਿਹਾ ਕਿ ਇਹਦੇ ਤੇ ਵਰਕਆਊਟ ਕਰੋ ਔਰ ਜਿੰਨਾਂ ਨੂੰ ਵੀ ਇਹ ਪ੍ਰੋਜੈਕਟ ਬਣਾ ਦੇਣਗੇ ਜਿੰਨੇ ਵੀ ਪੈਸੇ ਦੀ ਲੋੜ ਪਊਗੀ ਅਸੀਂ ਸੈਂਟਰਲ ਗਵਰਨਮੈਂਟ ਤੋਂ ਲਿਆ ਕੇ ਇਹਨਾਂ ਨੂੰ ਦੇਵਾਂਗੇ ਤਦ ਜਾ ਕੇ ਮਸਲਾ ਲੁਣਾਏ ਇਨ ਬਿਟਵੀਨ ਮੈਂ ਇਹਨਾਂ ਨੂੰ ਕਿਹਾ ਕਿ ਜਿਹੜਾ ਇੱਕ ਜੇਠੂਵਾਲ ਦੇ ਲਾਗੇ ਮੁਸ਼ਕਿਲ ਆ ਪਾਣੀ ਉੱਥੋਂ ਨਹਿਰੀ ਇਹਦੇ ਚ ਪੈ ਸਕਦਾ ਥੋੜੇ ਸਮੇਂ ਵਾਸਤੇ ਉਹ ਨਹਿਰੀ ਪਾਣੀ ਦਾ ਇਹਦੇ ਚ ਪਾਉਣ ਦਾ ਪ੍ਰਬੰਧ ਕੀਤਾ ਜਾਵੇ ਤੇ ਡਰੇਨੇਜ ਨੂੰ ਸਾਫ ਕਰਨ ਦਾ ਕੋਈ ਇਮੀਡੀਏਟ ਪ੍ਰਬੰਧ ਕੀ ਰਿਹਾ ਕਿਉਂਕਿ ਇਸ ਵੇਲੇ ਸਾਰੀ ਬਲੌਕ ਹੋਈ ਹੈ ਉਹਦੇ ਕਰਕੇ ਬਦਬੂ ਵੀ ਵਧੀ ਹੈ ਗਰਮੀ ਕਰਕੇ ਮੁਸ਼ਕਲ ਵੀ ਜਿਆਦੀ ਉਹਦੀ ਆ ਰਹੀ ਹੈ ਔਰ ਉਹ ਇਹਨਾਂ ਨੂੰ ਕਿਹਾ ਕਿ ਉਹਦੇ ਤੇ ਇਮੀਡੀਏਟਲੀ ਐਕਸ਼ਨ ਲਓ ਭਗਤਾਂ ਵਾਲੇ ਵੀ ਇਹੀ ਹਾਲ ਹੈ ਡਰੇਨ ਦਾ ਉਹਦੇ ਤੇ ਵੀ ਐਕਸ਼ਨ ਲੈਣ ਦੀ ਗੱਲ ਹੋਈ ਹੈ ਔਰ ਜਿਹੜਾ ਤੋਂ ਜਿਹੜੀ ਮਨ ਵਾਲੀ ਡਰੇਨ ਹੈ ਟ੍ਰੀਮ ਚੜੀ ਦੇ ਨਾਲ ਉਹਦੇ ਤੇ ਜਿਹੜੀਆਂ ਇੰਡਸਟਰੀ ਪਾਣੀ ਪਾਉਣ ਦੀ ਹੈ ਉਹਨਾਂ ਨੂੰ ਵੀ ਇਹਨਾਂ ਨੂੰ ਕਿਹਾ ਕਿ ਇਮੀਡੀਏਟਲੀ ਉਹਨਾਂ ਤੇ ਵੀ ਉਹਨਾਂ ਨੂੰ ਵੀ ਮੈਂ ਉਹਨਾਂ ਦਾ ਮਾਪਦੰਡ ਚੈੱਕ ਕਰੂ ਕਿ ਉਹ ਕਿਉਂ ਪਾਣੀ ਇਦਾਂ ਦਾ ਪੀ ਰਿਹਾ ਜਿਹੜਾ ਤੁੰਗਟਾ ਵੀ ਪਾਣੀ ਪੀ ਰਿਹਾ ਇਮੀਡੀਏਟਲੀ ਇੰਡਸਟਰੀ ਨੂੰ ਚੈੱਕ ਕਰਕੇ ਉਹਨੂੰ ਐਕਟਿਵ ਕਰਨਗੇ ਉਹ ਗੰਦਾ ਪਾਣੀ ਇਹਦੇ ਚ ਨਾ ਪਾਉਣ ਜਿਹੜਾ ਸੀਵਰੇਜ ਵਾਲਾ ਪਾਣੀ ਹੈ ਉਹ ਵੀ ਨਾ ਪਾਵੇ ਉਹ ਜਿਹੜੀ ਕਾਰਪੋਰੇਸ਼ਨ ਹੈ ਉਹ ਇਹਨੂੰ ਔਰ ਜਿਹੜਾ ਸੀਵਰੇਜ ਬੋਰਡ ਹੈ ਉਹ ਇਨਸ਼ੋਰ ਕਰੇ ਇਸ ਕੰਮ ਦੀ ਉਸ ਤੋਂ ਇਲਾਵਾ ਜਿਹੜਾ ਇਸ ਵੇਲੇ ਮੌਸਮ ਚੱਲ ਰਿਹਾ ਹੈ ਆਉਣ ਵਾਲਾ ਸਮਾਂ ਉਹ ਰੁੱਖ ਲਾਉਂਦਾ ਹੈ ਅਸੀਂ ਇੱਕ ਬਹੁਤ ਵੱਡੀ ਮਹਿੰਮ ਜਿਹੜੀ ਹੈ ਰੁੱਖ ਲਗਾਉਣ ਦੀ ਰੋਖ ਲਗਾਓ ਵਾਤਾਵਰਨ ਬਚਾਓ ਜਿਹੜੀ ਐ ਉਹ ਚਲਾ ਰਹੇ ਆ ਔਰ ਉਹਦੇ ਤੇ ਬਹੁਤ ਡਿਸਕਸ਼ਨ ਹੋਈ ਹੈ ਕਿ 10 ਲੱਖ ਪਲਾਂਟ ਜਿਹੜੇ ਐ ਉਹ ਫੋਰੈਸਟ ਡਿਪਾਰਟਮੈਂਟ ਨੂੰ ਸਰਕਾਰ ਵੱਲੋਂ ਲਾਉਣ ਲਈ ਕਿਹਾ ਗਿਆ ਹੈ ਪਰ ਅਜੇ ਤੱਕ ਪਲੈਨਿੰਗ ਤਿਆਰ ਜਿਹੜੀ ਹੋਈ ਹੈ ਉਹਦੇ ਮੁਤਾਬਕ 3 ਲੱਖ ਬੂਟਾ ਜਿਹੜਾ ਆ ਉਹ ਫੋਰੈਸਟ ਵਿਭਾਗ ਨੇ ਲਾਉਣਾ ਹੈ 2.5 ਲੱਖ ਜਿਹੜਾ ਐ ਐਨਜੀਓ ਤੇ ਦੂਜੇ ਜਿਹੜੇ ਲੋਕ ਲੋੜਵੰਦ ਨੇ ਉਹਨਾਂ ਦੇ ਰਾਹੀਂ ਲੱਗਣਾ ਹੈ ਔਰ 3 ਲੱਖ ਬੂਟਾ 3.5 ਲੱਖ ਜਿਹੜਾ ਆ ਉਹ ਐਡੀਸੀ ਮੈਡਮ ਜਿਹੜੇ ਉਹਦੇ ਨੋਡਲ ਅਫਸਰ ਨੇ ਇਹਨਾਂ ਵੱਲੋਂ ਅਲੱਗ-ਅਲੱਗ ਜਿਹੜੇ ਸਰਕਾਰੀ ਧਾਰੇ ਨੇ ਉਹਨਾਂ ਵੱਲੋਂ ਲਵਾਇਆ ਜਾਣਾ। ਸੋ ਮੈਂ ਉਹਦੇ ਚ ਇਹਨਾਂ ਨੂੰ ਕਿਹਾ ਕਿ ਮੈਕਸਿਮਮ ਸਕੂਲ ਜਿਹੜੇ ਨੇ ਜਿੱਥੇ ਗਰਾਊਂਡਸ ਖਾਲੀ ਨੇ ਉਹਨਾਂ ਨੂੰ ਤਰਜੀਹ ਦਿੱਤੀ ਜਾਵੇ ਔਰ ਉੱਥੇ ਛੋਟੇ ਜੰਗਲ ਜਿਹੜੇ ਸਕੂਲਾਂ 'ਚ ਬਣਾਏ ਜਾਣ। ਮੈਕਸਿਮ ਬੂਟੇ ਉੱਥੇ ਲੱਗ ਸਕਦੇ ਬਹੁਤ ਸਕੂਲਾਂ ਦੇ ਵਿੱਚ ਗਰਾਊਂਡ ਸਾਡੇ ਕੋਲ ਹੈਗੀ ਹੈ। ਜਿਹੜੇ ਖਾਲੀ ਥਾਂ ਨੇ ਜਿੱਥੇ ਛੜਕਾ ਨੇ ਉੱਥੇ ਜਿਹੜੇ ਸੈਂਟਰ 'ਚ ਨੇ ਸੈਂਟਰ 'ਚ ਮੈਕਸਿਮ ਬੂਟੇ ਲਾਏ ਜਾਣ ਕਿਉਂਕਿ ਸਾਈਡਾਂ ਜਿਹੜੀਆਂ ਨੇ ਉਹ ਕਮਰਸ਼ੀਅਲ ਨੇ ਜਗਾ ਸਾਈਡ ਤੇ ਬੂਟਾ ਕੋ ਲੌਨ ਨਹੀਂ ਤੇ ਬਹੁਤੇ ਲੋਕਾਂ ਨੂੰ ਬੂਟੇ ਨੂੰ ਪੁੱਟ ਦਿੰਦੇ ਨੇ ਜਿੱਥੇ ਅਰਬਨ ਏਰੀਆ ਹੈ ਜਿੱਥੇ ਸੰਗਣੀ ਬਾਦੀ ਉਥੇ ਅਸੀਂ ਇਹ ਪਲਾਨ ਤਿਆਰ ਕਰ ਰਹੇ ਕਿ ਛੱਤਾਂ ਦੇ ਉੱਤੇ ਲੋਕਾਂ ਨੂੰ ਮਿੱਟੀ ਪਾ ਕੇ ਬੂਟੇ ਲਾ ਕੇ ਪ੍ਰੋਵਾਈਡ ਕੀਤਾ ਜਾਵੇ ਤਾਂ ਕਿ ਉਹ ਦੋ ਦੋ ਤਿੰਨ ਤਿੰਨ ਬੂਟੇ ਆਪਣੀ ਛੱਤ ਦੇ ਉੱਤੇ ਰੱਖਣ ਔਰ ਉਹਨਾਂ ਦੀ ਪਾਲਣ ਪੋਸ਼ਣ ਕਰਨ ਇੱਕੋ ਵੀ ਪ੍ਰਬੰਧ ਕਰਨ ਵਾਸਤੇ ਜਿਹੜਾ ਇਹ ਅੱਜ ਡਿਸਕਸ ਹੋਈ ਹੈ ਦੂਸਰੀ ਡਿਸਕਸ਼ਨ ਜਿਹੜੀ ਹੈ ਜਿਹੜੇ ਬੰਬੀਆਂ ਨੇ ਆਵਾਟੀਆਂ ਮੋਟਰਾਂ ਨੇ ਜ਼ਿੰਮੇਵਾਰਾਂ ਦੀਆਂ ਮੇਰੀ ਉਹਨਾਂ ਨੂੰ ਬੇਨਤੀ ਹੈ कि ਆਪਣੀ ਮੋਟਰ ਤੇ 20-20 ਬੂਟੇ 25-25 ਬੂਟੇ ਜ਼ਰੂਰ ਲਗਾਓ ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਬਹੁਤ ਤਾਪਮਾਨ ਵਧ ਰਿਹਾ ਹੈ ਧਰਤੀ ਤੇ ਐਸ ਵੇਲੇ ਸਾਨੂੰ ਹਰਿਆਲੀ ਦੀ ਬਹੁਤ ਵੱਡੀ ਲੋੜ ਹੈ ਵਾਤਾਵਰਨ ਅਸੀਂ ਬਚਾਉਣਾ ਹੈ ਪਾਣੀ ਵੀ ਬਚਾਉਣਾ ਹੈ ਪਾਣੀ ਵੀ ਤਾਂ ਹੀ ਇੱਥੇ ਮੀਂਹ ਪੈਣਗੇ ਜੇ ਬੂਟੇ ਲੱਗੇ ਹੋਣਗੇ ਉਹ ਸਰਕਾਰ ਦੀਆਂ ਸਕੀਮ ਜਿਹਨੇ ਜੰਗਲ ਲਾਉਣ ਦੀਆਂ ਮਿੰਨੀ ਜੰਗਲ ਇਹਨਾਂ ਨੇ ਬਣਾਉਣੇ ਨੇ ਬੇਬੇ ਨਾਨਕੀ پارک ਦੀ ਤਰ੍ਹਾਂ ਇਹਨਾਂ ਨੇ ਪਾਰਕ ਛੋਟੇ ਤਿਆਰ ਕਰਨੇ ਨੇ ਟਰਸਟ ਵੱਲੋਂ ਵੀ ਜਿਹੜਾ ਉਹਨਾਂ ਦੀ ਖਾਲੀ ਪਈਆਂ ਜਗ੍ਹਾ ਨੇ ਉਨ੍ਹਾਂ ਨਾਲ ਵੀ ਡਿਸਕਸ਼ਨ ਹੋਈ ਕਿ ਉੱਥੇ ਬੂਟੇ ਮੈਕਸਿਮਮ ਲਾਏ ਜਾਣ। ਔਰ ਮੈਂ ਫੋਰੈਸਟ ਡਿਪਾਰਟਮੈਂਟ ਨੂੰ ਇਨਸ਼ੋਰ ਕਰ ਲਈ ਕਿ ਆ ਕਿ ਜਿੰਨੇ ਬੂਟੇ ਲਾਉਣੇ ਨੇ ਤੁਹਾਡੇ ਬੂਟੇ ਲੱਗਣ ਤੋਂ ਬਾਅਦ ਵੀ ਉਹਨਾਂ ਦੀ ਬਕਾਇਦਾ ਚੈਕਿੰਗ ਹੋਵੇ ਕਿ ਬੂਟੇ ਲੱਗੇ ਕਿਨੇ ਲੱਗੇ ਕਿਉਂਕਿ ਅਜੇ ਤੱਕ ਜਿੰਨੇ ਕਾਗਜ਼ਾ 'ਚ ਬੂਟੇ ਲੱਗੇ ਨੇ ਉਸ ਹਿਸਾਬ ਨਾਲ ਅਮਰਸਰ ਦੇ ਵਿੱਚ ਬਹੁਤ ਵੱਡਾ ਜੰਗਲ ਦੇਖਣਾ ਚਾਹੀਦਾ ਪਰ ਅਮਰਸਰ ਦੇ ਵਿੱਚ ਉਸ ਤਰੀਕੇ ਦੇ ਨਾਲ ਬੂਟੇ ਦਿਖਾਈ ਨਹੀਂ ਦਿੰਦੇ। ਇਹਦੇ ਚ ਕਿਤੇ ਨਾ ਕਿਤੇ ਬਹੁਤ ਵੱਡੀ ਹੁੰਦਾ ਹੀ ਡਿਪਾਰਟਮੈਂਟ ਦੀ ਹੈਗੀ ਆ। ਸਾਂਭ ਸੰਭਾਲ ਉਹਨਾਂ ਨੂੰ ਵੀ ਇਹ ਗੱਲ ਜਿਹੜੀ ਹੈ ਅਸੀਂ ਇਹਨਾਂ ਦਾ ਧਿਆਨ ਚ ਲੈਣਾ। ਸਾਂਭ ਸੰਭਾਲ ਦੀ ਗੱਲ ਜਦੋਂ ਆਉਂਦੀ ਉਦੋਂ ਸਾਂਭ ਸੰਭਾਲੀ ਹੁੰਦੀ ਬੂਟੇ ਤਾਂ ਲਗਾ ਦਿੱਤੇ ਜਾਂਦੇ ਨੇ ਪਰ ਸਾਂਭ ਸੰਭਾਲ ਨਹੀਂ ਹੁੰਦੀ। ਇਹੀ ਇਹੀ ਗੱਲ ਇਹਨਾਂ ਨਾਲ ਚਰਚਾ ਹੋਈ ਹੈ ਕਿ ਜਦੋਂ ਤੁਸੀਂ ਜਿਹਨੇ ਮੈਂ ਤਾਂ ਅਜੇ ਦੱਸਿਆ ਕਿ ਅੱਜ ਤੱਕ ਮੇਰੇ ਖਿਆਲ ਦੇ ਨਾਲ 50 ਲੱਖ ਤੋਂ ਵੱਧ ਬੂਟਾ ਲੱਗਿਆ ਹਨ ਪਿਛਲੇ 10 ਸਾਲਾਂ 'ਚ ਪਰ ਦਿਖਦਾ ਕੋਈ ਨਹੀਂ ਹੈਗਾ। ਇੱਧਰ ਕੋਈ ਨਹੀਂ। ਉਹ ਮੇਰੇ ਖਿਆਲ ਨਹੀਂ ਲੱਖ ਬੂਟਾ ਵੀ ਦਿਖਦਾ ਹੋਵੇ। ਜੇ ਤੁਸੀਂ ਟੈਗ ਲਾਈਨ ਲਾ ਕੇ ਵੇਖੋਗੇ। ਸ ਇਹ ਸਭ ਬੇਟੀ 80 ਸੀ ਸਾਰਿਆਂ ਨੂੰ ਇਹ ਅਸੀਂ ਬਕਾਇਦਾ ਰਿਟਨ ਚ ਲੈ ਕੇ ਆਏ ਆ ਔਰ ਜਿੰਨੀਆਂ ਖਾਲੀ ਥਾਵਾਂ ਨੇ ਮੇਰੀ ਆਪਜੀ ਲੋਕਾਂ ਨੂੰ ਤਾਪਦੇ ਰਹੀ ਲੋਕਾਂ ਨੂੰ ਵੀ ਬੇਨਤੀ ਹੈ ਜਿੱਥੇ ਸਰਕਾਰ ਨੇ ਕੋਈ ਪ੍ਰਾਲਾ ਕਰਨਾ ਹੈ ਜਿੱਥੇ ਤੁਸੀਂ ਵੀ ਐਨ ਜੀਓ ਨੇ ਵੀ ਪ੍ਰਾਲਾ ਕਰਨਾ ਹੈ ਉਥੇ ਕੋਸ਼ਿਸ਼ ਕਰੋ ਹਰ ਉੱਤਮ ਦਿਨ ਜਿਹੜਾ ਤੁਹਾਡੀ ਜ਼ਿੰਦਗੀ ਚ ਆਉਂਦਾ ਇੱਕ ਦਾ ਬੂਟਾ ਘਰ ਚ ਜ਼ਰੂਰ ਲਾਓ ਜਿੰਨਾਂ ਕੋਈ ਜਗ੍ਹਾ ਨਹੀਂ ਹੈਗੀ ਉਹ ਛੱਤ ਤੇ ਲਾ ਸਕਦੇ ਆ ਅੱਜਕੱਲ ਇੱਕ ਡਰਮ ਜਿਹੜਾ ਪਲਾਸਟਿਕ ਤੁਹਾਨੂੰ ਅੱਧ ਚੋ ਕੱਟ ਲਓ ਤੇ ਕੋਈ ਔਖਾ ਕੰਮ ਨਹੀਂ ਹੈਗਾ ਪਰ ਆਪਾਂ ਨੂੰ ਸਾਰਿਆਂ ਨੂੰ ਇਨੀਸ਼ੀਏਟਿਵ ਲੈਣਾ ਪੈਣਾ। ਇਹ ਮਤ ਸੋਚੋ ਕਿ ਕੱਲੀ ਸਰਕਾਰ ਕਰੇ ਜੇ ਨਾ ਲੋਕ ਆਪ ਮਾਰੇ ਕੇ ਨਹੀਂ ਨਿਕਲਣਗੇ। ਉਹਨਾਂ ਚਿਰ ਇਹ ਜਿਹੜੀ ਮਹਮਿਆ ਇਹਨੂੰ ਕੰਪਲੀਟ ਨਹੀਂ ਕੀਤਾ ਜਾ ਸਕਦਾ। ਦੂਜਾ ਜਿਹੜੇ ਪਸ਼ੂ ਨੇ ਉਹ ਬੂਟਿਆਂ ਨੂੰ ਬਹੁਤ ਖਰਾਬ ਕਰਦੇ ਖਾਸ ਕਰਕੇ ਜਿਹੜੇ ਗੁਜਰਾ ਦੇ ਇਲਾਕੇ ਨੇ ਮੈਂ ਇਹਨਾਂ ਨੂੰ ਕਿਹਾ ਗੁਜਰਾ ਨਾਲ ਕੰਟੈਕਟ ਕਰਕੇ ਵੀ ਉਹਨਾਂ ਨੂੰ ਕੁਝ ਏਰੀਆ ਦੱਸੋ ਕਿ ਇਹਨਾਂ ਰੋਡਸ ਦੇ ਉੱਤੇ ਜਿੱਥੇ ਬੂਟੇ ਲੱਗੇ ਨੇ ਉੱਥੇ ਪਸ਼ੂ ਨਾ ਲੈ ਕੇ ਆਉਣ। ਉੱਥੇ ਸਾਡਾ ਨੁਕਸਾਨ ਨਾ ਕਰਨ ਵਾਤਾਵਰਣ ਦਾ। ਕਿਉਂਕਿ ਰੁਕ ਹੋਣਗੇ ਤੇ ਅਸੀਂ ਲੋਕ ਅੱਗੇ ਜ਼ਿੰਦਗੀ ਬਚਾ ਸਕਦੇ ਆ ਨਹੀਂ ਤੇ ਸਾਡੇ ਆਉਣ ਵਾਲੇ ਬੱਚਿਆਂ ਦੀ ਭੁੱਖ ਦੀ ਜ਼ਿੰਦਗੀ ਵੀ ਨਹੀਂ ਠੀਕ ਉਹਦੇ ਲਈ